ਕੁਲਵਿੰਦਰ ਕੌਰ ਅਤੇ ਕੰਗਣਾ ਰਣੌਤ ਦੇ ਮਾਮਲੇ ਦੇ ਵਿੱਚ ਵੱਡਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਕਿ ਇਸ ਮਾਮਲੇ ਦੇ ਵਿੱਚ ਕੁਲਵਿੰਦਰ ਕੌਰ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ ਹੈ, ਜੋ ਕਿ ਕੰਗਣਾ ਰਣੌਤ ਦੇ ਨਾਲ ਉਸ ਦਾ ਵਿਵਾਦ ਹੋਇਆ ਸੀ, ਤਾਂ ਉਸ ਤੋਂ ਬਾਅਦ 341 ਦੀ ਜਿਹੜੀ ਜ਼ਮਾਨਤ ਧਾਰਾ ਹੈ, ਉਹਦੇ ਤਹਿਤ ਪਰਚਾ ਦਰਜ ਕੀਤਾ ਗਿਆ ਹੈ। ਲੇਕਿਨ ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਲੋਕ ਕਿਵੇਂ ਵੇਖਦੇ ਨੇ, ਕਿਉਂਕਿ ਅਕਸਰ ਜਨਤਾ ਹੀ ਫੈਸਲਾ ਕਰਦੀ ਹੈ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ। ਅਸੀਂ ਇਸ ਵੇਲੇ ਅੰਮ੍ਰਿਤਸਰ ਵਿਖੇ ਮੌਜੂਦ ਹਾਂ, ਤਾਂ ਸਰਦਾਰ ਜੀ ਬੈਠੇ। ਸਰਦਾਰ ਜੀ, ਕੀ ਕਹਿਣਾ ਚਾਹੋਗੇ, ਕੰਗਣਾ ਰਣੌਤ ਔਰ ਕੁਲਵਿੰਦਰ ਕੌਰ, ਕੀ ਕਹਿਣਾ ਚਾਹੋਗੇ, ਕੌਣ ਸਹੀ ਹੈ, ਕੌਣ ਗਲਤ ਹੈ?
ਕੰਗਣਾ ਰਣੌਤ ਤੇ ਤੁਹਾਨੂੰ ਅੱਗੇ ਪਤਾ ਵੀ ਇਹਦੀ ਬੋਲੀ ਬਹੁਤ ਮਾੜੀ ਹੈ, ਪੰਜਾਬ ਨੂੰ ਵੈਸੇ ਨਫ਼ਰਤ ਕਰਦੀ ਹੈ। ਤੁਸੀਂ ਵੇਖੋ, ਇਹ ਕੰਪਨੀ ਬਾਗ ਬੈਠੇ, ਕੋਈ ਕਿਸੇ ਦੇ ਵਿੱਚ ਹੈਗੀ ਹੈ ਕਿ ਦੂਸਰੇ ਬੰਦੇ ਦੀ ਨਫ਼ਰਤ? ਸਾਰੇ ਕਿੰਨੇ ਪਹਾੜੀਆਂ ਦੇ, ਕਿਸੇ ਦੀ ਜਲੇਬੀ ਦੀ, ਕਿਸੇ ਮਠਿਆਈ ਦੀ, ਕਿਸੇ ਦੀ ਕੁਛ ਦੁਕਾਨ। ਆਪਾਂ ਇੱਕ ਦੂਜੇ ਨਾਲ ਨਫ਼ਰਤ ਨਹੀਂ ਕਰਦੇ। ਇਹ ਹਰ ਵੇਲੇ ਪੰਜਾਬ ਦੀ ਗੱਲ ਜਦੋਂ ਕਰਦੀ, ਉਦੋਂ ਨਫ਼ਰਤ ਨਾਲ ਕਰਦੀ। ਤੇ ਇਹਦੇ ਚਪੇੜਾਂ ਪੈਣੀਆਂ ਹੀ ਪੈਣੀਆਂ। ਇਹ ਤੇ ਉਹ ਜਨਾਨੀ ਨੂੰ ਕਹਿੰਦੇ ਟਕੇ ਟਕੇ ਤੇ ਜਨਾਨੀ ਟਕੇ ਟਕੇ ਦੇ ਕਰੋੜਾਂ ਰੁਪਈਆ ਦੀ ਜਾਇਦਾਦ ਦੀਆਂ ਮਾਲਕ ਨੇ ਜਨਾਨੀਆਂ। ਉਹ ਕਾਹਦੇ ਵਾਸਤੇ ਬੈਠੀਆਂ? ਅਨਾਜ ਜਿਹੜਾ ਜੱਟਾਂ ਖਾਣਾ, ਅਨਾਜ ਤੇ ਪਬਲਿਕ ਨੇ ਖਾਣਾ। ਉਹਦੇ ਪਬਲਿਕ ਵਾਸਤੇ ਇੱਕ ਮੁੱਲ ਹੋਵੇ, ਪਤਾ ਹੋਵੇ ਵੀ ਆਹ ਇਹਦਾ ਮੁੱਲ ਹੈ।
ਤੇ ਹੁਣ ਪਰਚਾ ਦਰਜ ਕੀਤਾ ਕੁਲਵਿੰਦਰ ਕੌਰ ਤੇ।
ਫੇਰ ਕੀ ਹੋ ਗਿਆ ਪਰਚਾ ਦਰਜ ਹੋ ਗਿਆ ਤੇ? ਕਈ ਹੁੰਦੇ ਰਹਿੰਦੇ ਪਰਚੇ। ਉਹ ਅੱਗੇ ਰੋਪੜ ਗਈ ਤੇ ਛਿੱਤਰ ਵੱਜਣ ਲੱਗੇ ਸੀ ਨਾ ਉੱਥੇ, ਉੱਥੇ ਭੱਜ ਕੇ ਗਈ ਮਾਫੀ ਮੰਗ ਕੇ ਵੀ ਮੈਂ ਗਾਂਹ ਪੰਜਾਬ ਦੇ ਖਿਲਾਫ ਨਹੀਂ ਕੁਝ ਕਹਿੰਦੀ। ਫੇਰ ਉਹੀ ਫੇਰ ਬੋਲ ਪਈ, ਫੇਰ ਉਹ ਰੋਜ਼ ਫੇਰ ਬਿਆਨ ਦੇਣ ਡਈ ਆ ਵੀ ਨਹੀਂ ਪੰਜਾਬ ਦੇ। ਅੱਜ ਸਾਡੇ ਲੋਕੀ ਕੋਈ ਕਰਦਾ ਕਿਸੇ ਨਾਲ ਨਫ਼ਰਤ? ਅੰਮ੍ਰਿਤਸਰ 'ਚ ਕਿੰਨਾ ਮਾਜਲੀ, ਕਿੰਨੇ ਪਿਆਰ ਨਾਲ ਲੋਕ ਆ, ਇੱਕ ਦੂਜੇ ਦੇ ਸੱਜਣ ਨੇ ਸਾਰੇ, ਅਸੀਂ ਕਦੇ ਨਹੀਂ ਵੇਂਹਦੇ ਕਿਸੇ ਵੱਲ। ਇਹ ਕਿਉਂ ਨਫ਼ਰਤ ਕਰਦੇ ਲੋਕ?
ਠੀਕ, ਬਿਲਕੁਲ ਗਲਤ ਹੋਇਆ।
ਬਿਲਕੁਲ ਗਲਤ ਹੈ।
ਬਿਲਕੁਲ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਸਾਨੂੰ ਭਾਜੀ ਰਾਜਨੀਤੀ ਦੇ ਬਾਰੇ ਪਤਾ ਹੀ ਨਹੀਂ, ਮੈਂ ਖਬਰ ਹੀ ਨਹੀਂ ਵੇਖੀ ਤੇ ਮੈਂ ਤੁਹਾਨੂੰ ਪਤਾ।
ਠੀਕ ਹੈ ਜੀ, ਕੁਝ ਹੋਰ ਲੋਕ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ, ਇਸ ਵੇਲੇ ਮਾਮਲਾ ਚੱਲ ਰਿਹਾ, ਕੌਣ ਗਾ?
ਕੋਈ ਨਹੀਂ, ਕੰਗਣਾ ਰਣੌਤ ਜਦੋਂ ਵੀ ਬੋਲਦੀ ਹੈ, ਗਲਤ ਬੋਲਦੀ ਆ ਹਰ ਇੱਕ ਨਾਲ। ਕਿਸੇ ਦੀ ਵੀ ਮਾਂ ਭੈਣ ਨੂੰ ਜੇ ਤੁਸੀਂ ਕੋਈ ਗਾਲ ਕੱਢੋਗੇ ਤੇ ਉਹ ਬਰਦਾਸ਼ਤ ਕਰੇਗਾ? ਉਹ ਤੇ ਅੱਗੇ ਮਾਰਨ ਨੂੰ ਤਿਆਰ ਹੋ ਜਾਏਗਾ। ਪੰਜਾਬ ਤੇ ਵੈਸੇ ਹੀ ਇਸੇ ਤਰ੍ਹਾਂ ਦਾ ਹੈਗਾ, ਅਣਖ ਵਾਲੇ ਬੰਦੇ ਨੇ ਇੱਥੇ ਸਾਰੇ। ਉਹ ਤੇ ਕਦੇ ਛੱਡਿਆ? ਇਹਨੇ ਸਿਰਫ ਚਪੇੜ ਮਾਰੀ, ਹੋਰ ਕੋਈ ਹੁੰਦਾ ਤੇ ਇਹਨੂੰ ਵੈਸੇ ਹੀ ਨਾ ਛੱਡਦਾ।
ਤਾਂ ਬਿਲਕੁਲ।
ਹੈ ਨਾ?
ਜੀ ਬਿਲਕੁਲ।
ਇਹ ਤੇ ਬਿਲਕੁਲ ਸਹੀ ਆ। ਇਹਦੀ ਭੈਣ ਨੇ ਵੀ ਅੱਜ ਗਲਤ ਬੋਲਿਆ, ਪੰਜਾਬ ਵਾਲਿਆਂ ਨੂੰ ਟੈਰਰਿਸਟ ਬੋਲਿਆ ਇਹਦੀ ਭੈਣ ਨੇ। ਉੱਤੇ ਵੀ ਕੋਈ ਨਾ ਕੋਈ ਪਰਚਾ ਕਿਉਂ ਨਹੀਂ ਉੱਤੇ ਕਰਨਾ ਚਾਹੀਦਾ ਪਰਚਾ?
ਬਿਲਕੁਲ, ਬਿਲਕੁਲ, ਭੈਣ ਤੇ ਵੀ ਪਰਚਾ ਹੋਣਾ ਚਾਹੀਦਾ ਹੈ। ਜਾਂ ਤੇ ਪ੍ਰੂਫ ਦਿਓ ਨਾ ਕੋਈ ਇਸ ਤਰ੍ਹਾਂ ਦਾ ਹੋਵੇ ਤੇ ਬਿਲਕੁਲ।
ਬਿਲਕੁਲ ਹੋਣਾ ਚਾਹੀਦਾ, ਉਹਦੀ ਭੈਣ ਤੇ ਵੀ ਪਰਚਾ ਹੋਣਾ ਚਾਹੀਦਾ।
ਬਿਲਕੁਲ, ਇੱਕ ਅਲੱਗ ਚੀਜ਼ ਸਾਹਮਣੇ ਆਈ ਭਾਜੀ। ਹਾਂਜੀ।
ਕਾਨੂੰਨ ਸਭ ਲਈ ਇੱਕੋ ਹੈ। ਕਾਨੂੰਨ, ਉਹਦੇ ਕਾਨੂੰਨ ਦੇ ਮੁਤਾਬਕ ਉਹਦੀ ਭੈਣ ਤੇ ਵੀ ਪਰਚਾ ਹੋਣਾ ਚਾਹੀਦਾ, ਉਦੋਂ ਕੰਗਣਾ ਰਣੌਤ ਤੇ ਵੀ ਪਰਚਾ ਹੋਣਾ ਚਾਹੀਦਾ ਹੈ, ਜਦੋਂ ਮਾਵਾਂ ਭੈਣਾਂ ਨੂੰ ਕਹਿੰਦੀ 100-100 ਰੁਪਇਆ ਲੈ ਕੇ ਆ ਜਾਂਦੀਆਂ ਨੇ।
ਬਿਲਕੁਲ, ਬਿਲਕੁਲ। ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ, ਕੀ ਕਹੋਗੇ ਕਿ ਇਸ ਮਾਮਲੇ ਦੇ ਵਿੱਚ?
ਉਹ ਖਾਨਦਾਨ ਹੀ ਇਹੋ ਜਿਹਾ, ਉਹਦਾ ਹੀ ਕੋਈ ਇੱਕ ਥਾਂ ਥੋੜ੍ਹਾ ਪੰਗੇ ਪਏ ਨੇ। ਹੁਣ ਉਹਦੀ ਭੈਣ ਵੀ ਸ਼ੁਰੂ ਹੋ ਗਈ ਨਾਲ। ਉਹਨੂੰ ਉਹ ਕਿਹੜਾ ਇੱਥੇ ਅੱਤਵਾਦੀ ਹੈਗਾ, ਕੌਣ ਹੈਗਾ ਇੱਥੇ?
ਤੇ ਇਹ ਐਵੇਂ ਇੱਧਰ ਉੱਧਰ ਦੀਆਂ ਗੱਲਾਂ ਮਾਰਦੇ ਨੇ ਵਿਹਲੇ ਐਵੇਂ, ਬਿਲਕੁਲ ਗੱਲ ਕੋਈ ਵੀ ਨਹੀਂ ਹੈਗੀ। ਇਹ ਤੇ ਇਹਨੂੰ ਚਾਹੀਦਾ, ਇਹਨੂੰ ਚੰਗੀ ਤਰ੍ਹਾਂ ਤੁੰਨਣਾ ਚਾਹੀਦਾ ਇਹੋ ਜਿਹੀ ਲੇਡੀ।
ਬਿਲਕੁਲ ਬਿਲਕੁਲ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦਾ ਕਿ
ਇਹ ਕਹਿੰਦੇ ਪਬਲਿਕ ਦੇ ਵਿੱਚ ਨਫ਼ਰਤ ਫੈਲਾਉਣ ਵਾਲੀਆਂ ਗੱਲਾਂ ਹੋ ਰਹੀਆਂ ਨੇ, ਜੋ ਕਰ ਰਹੀਆਂ ਨੇ। ਇੱਥੇ ਵੇਖੋ, ਹਿਮਾਚਲ ਦੇ ਪਹਾੜੀਏ ਇੱਥੇ ਪੌੜੀਆਂ ਵਾਲੇ ਪੁਲ ਦੇ ਕੋਲ ਪਕੌੜਿਆਂ ਵਾਲੇ ਨੇ, ਅੱਜ ਦੇ ਨਹੀਂ, ਉਹ 60 ਸਾਲ ਦੇ ਇੱਥੇ ਬੈਠੇ ਨੇ। ਕਦੀ ਕੋਈ ਕਿਸੇ ਨੇ ਉਹਨਾਂ ਨੂੰ ਉਹ ਇਹ ਆਖਿਆ ਹੋਵੇ?
ਕੁਲਵਿੰਦਰ ਕੌਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਤੇ ਤੁਸੀਂ ਕੀ ਸਮਝਦੇ ਹੋ?
ਪਰਚੇ ਦੀ ਕੋਈ ਗੱਲ ਨਹੀਂ, ਪਰਚੇ ਭਾਜੀ ਰੱਦ ਹੁੰਦੇ ਆਏ ਨੇ, ਪਰਚੇ ਹੁੰਦੇ ਆਏ ਨੇ। ਇਹ ਕੋਈ ਗੱਲ ਨਹੀਂ, ਅੱਜ ਕੋਈ ਨਵੀਂ ਗੱਲ ਹੈ? ਕੋਈ ਗੱਲ ਨਹੀਂ ਇਹੋ ਜਿਹੀ, ਪਰਚੇ ਰੱਦ ਆਪੇ ਕਰਨੇ ਇਹਨਾਂ ਨੇ।
ਪਰ ਕੰਗਣਾ ਦੀ ਸ਼ਬਦਾਵਲੀ ਨੂੰ ਕਿਵੇਂ ਵੇਖਦੇ ਹੋ?
ਉਹ ਸ਼ਬਦਾਵਲੀ ਉਹਦੀ ਮਾੜੀ ਰਹੀ, ਸ਼ੁਰੂ ਤੋਂ ਮਾੜੀ ਰਹੀ ਹੈ। ਇਹ ਪੰਜਾਬ ਵਾਸਤੇ ਬਿਲਕੁਲ ਗਲਤ ਗੱਲ ਕਰਦੀ ਹੈ। ਬਾਕੀ ਪੰਜਾਬੀਆਂ ਦੇ ਵਿੱਚ ਜਿਹੜੀ ਹੈ ਕਿ ਨਹੀਂ, ਉਹ ਗੱਲ ਨਹੀਂ ਬਣਨੀ ਜੋ ਬਣਾਉਣਾ ਚਾਹੁੰਦੀ ਹੈ।
ਬਿਲਕੁਲ ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਪੰਜਾਬੀ ਅਕਸਰ ਆਪਸੀ ਭਾਈਚਾਰਕ ਸਾਂਝ ਦਾ ਸੁਨੇਹਾ ਦਿੰਦੇ ਨੇ। ਤਾਂ ਇਸ ਵੇਲੇ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ, ਤਾਂ ਕੁਝ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ, ਕੰਗਣਾ ਰਣੌਤ ਤੇ ਕੁਲਵਿੰਦਰ ਕੌਰ ਦੇ ਮਾਮਲੇ 'ਚ ਕੌਣ ਸਹੀ, ਕੌਣ ਗਲਤ? ਹੁਣ ਤੇ ਪਰਚਾ ਕੁਲਵਿੰਦਰ ਕੌਰ ਤੇ ਵੀ ਦਿੱਤਾ ਗਿਆ।
ਦੇਖੋ ਸਰ, ਇਹ 'ਚ ਸਾਰਾ ਜਿਹੜਾ ਗਲਤੀ ਹੈ ਕੰਗਣਾ ਰਣੌਤ ਦੀ ਹੈ। ਪਹਿਲਾਂ ਉਹਨਾਂ ਦੀ ਬਹਿਸ ਹੋਈ ਉਹਨਾਂ ਨਾਲ, ਠੀਕ ਹੈ, ਉਹਨਾਂ ਨੇ ਉਹਨੂੰ ਖਾਲਿਸਤਾਨ ਦਾ ਕਿਹਾ ਹੈ ਤੇ ਸਾਰੀ ਗਲਤੀ ਉਹਨਾਂ ਦੀ ਹੈ, ਠੀਕ ਹੈ। ਤੇ ਜਿਹੜੀ ਭੈਣ ਸਾਡੀ ਕੁਲਵਿੰਦਰ ਕੌਰ, ਉਹਨੇ ਬਹੁਤ ਵਧੀਆ ਕੰਮ ਕੀਤਾ, ਠੀਕ ਹੈ, ਇੱਕ ਸਬਕ ਸਿਖਾਇਆ ਹੈ। ਸਾਡੇ ਪੰਜਾਬ ਦੇ ਲੋਕ ਹੈ ਜਿਹੜਾ ਉਹ ਸਹਿਣ ਨਹੀਂ ਕਰ ਸਕਦੇ ਚੀਜ਼ਾਂ ਨੂੰ।
ਬਿਲਕੁਲ।
ਠੀਕ ਹੈ।
ਤਾਂ ਬਿਲਕੁਲ ਗਲਤ ਹੈ ਜੀ।
ਬਿਲਕੁਲ ਗਲਤ ਹੈ ਜੀ।
ਤਾਂ ਬਿਲਕੁਲ ਕੰਗਣਾ ਦੇ ਹੱਕ ਦੇ ਵਿੱਚ ਲੋਕ ਆ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਕੁਲਵਿੰਦਰ ਕੌਰ ਦੇ ਹੱਕ 'ਚ ਲੋਕ ਆ ਰਹੇ ਨੇ। ਮੈਂ ਕਹਾਂਗੇ ਭਾਜੀ, ਕੀ ਕਹਿਣਾ ਚਾਹੋਗੇ, ਕੁਲਵਿੰਦਰ ਕੌਰ ਕੰਗਣਾ ਦਾ ਜੋ ਵਿਵਾਦ ਹੋਇਆ, ਕੁਲਵਿੰਦਰ ਕੌਰ ਦੇ ਉੱਤੇ ਪਰਚਾ ਵੀ ਦਰਜ ਕੀਤਾ ਗਿਆ, ਪਰ ਜੋ ਕੰਗਣਾ ਦੀ ਸ਼ਬਦਾਵਲੀ ਉਹਨੂੰ ਕਿਵੇਂ ਵੇਖਦੇ ਹੋ?
ਕੰਗਣਾ ਨੇ ਜੋ ਸ਼ਬਦਾਵਲੀ ਬੋਲੀ ਸੀਗੀ, ਉਹ ਆਪਣਾ ਉਹਦੀ ਮਾਂ ਬਾਰੇ ਜਾਂ ਉਹਦੇ ਕਿਸੇ ਬਾਰੇ ਤੇ ਬੋਲੀ ਨਹੀਂ ਸੀਗੀ, ਠੀਕ ਹੈ ਨਾ? ਕਾਮਨ ਗੱਲ ਬੋਲੀ ਤੇ ਉਹਨੇ ਆਪਣੀ ਮਾਂ ਤੇ ਗੱਲ ਕਹਿ ਕੇ ਤੇ ਉਹਦੇ ਮੂੰਹ ਤੇ ਚਪੇੜ ਮਾਰੀ, ਉਹਨੇ ਗਲਤ ਕੀਤਾ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਬਹੁਤ ਗਲਤ ਕੀਤਾ ਜੀ ਉਹਨੇ। ਗਲਤ ਇਸ ਤਰ੍ਹਾਂ ਹੈ ਕਿ ਇੱਕ ਨਵੀਂ ਨਵੀਂ ਐਮਪੀ ਬਣ ਕੇ ਗਈ ਹੈ ਤੇ ਤੁਸੀਂ ਉਹਦਾ ਇਹ ਇੱਜ਼ਤ ਕਰੋ ਵੀ ਮੂੰਹ ਤੇ ਚਪੇੜ ਮਾਰ ਦਿਓ, ਇਹ ਕੋਈ ਤਰੀਕਾ ਥੋੜ੍ਹੀ।
ਜੀ ਮਾਵਾਂ ਬਾਰੇ ਗਲਤ ਬੋਲੀ ਸਾਰੀ।
ਨਹੀਂ, ਗਲਤ ਬੋਲੀ, ਐਵੇਂ ਬਕਵਾਸ ਕਰਦੇ। ਕੀ ਬੋਲੀ ਵੀ ਹੋਏਗੀ ਤੇ ਕੀ ਹੋਏਗਾ? ਲੋਕਤੰਤਰ ਹੈ, ਬੋਲ ਸਕਦੀ ਹੈ, ਤਾਂ ਕੀ ਹੋਇਆ?
ਨਹੀਂ, ਮਾਵਾਂ ਬਾਰੇ ਕੋਈ ਨਹੀਂ ਗਲਤ ਬੋਲਿਆ ਉਹਨੇ, ਪਰਸਨਲੀ ਕੁਝ ਨਹੀਂ ਬੋਲਿਆ। ਜੋ ਵੀ ਬੋਲਿਆ ਕਾਮਨ, ਜੋ ਵੀ ਬੋਲਿਆ ਸਭ ਬੋਲਦੇ, ਕਾਮਨ ਹੀ ਬੋਲਦੇ।
100-100 ਰੁਪਏ ਦੇ ਲਿਆ ਕੇ ਦਿਹਾੜੀ ਦੇ ਬਿਠਾਈਆਂ, ਉਹਨੇ ਨਾਂ ਥੋੜ੍ਹੀ ਲਿਆ ਕਿਸੇ ਦਾ।
ਪਬਲਿਕ ਨੂੰ ਪਤਾ ਹੀ ਹੈ ਸਾਰਿਆਂ ਨੂੰ।
ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਇਸ ਵੇਲੇ ਜਿਹੜੇ ਲੋਕ ਆ ਰਹੇ ਨੇ, ਕੁਝ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਮੈਡਮ, ਕੁਲਵਿੰਦਰ ਕੌਰ ਤੇ ਕੰਗਣਾ ਦਾ ਵਿਵਾਦ ਹੋਇਆ, ਕੀ ਸਮਝਦੇ ਹੋ, ਕੌਣ ਸਹੀ ਹੈ, ਕੌਣ ਗਲਤ?
ਮੇਰੀ ਇੱਕ ਮਿੰਟ ਗੱਲ ਸੁਣੋ, ਮੈਂ ਨਹੀਂ ਆਣਾ ਕੰਮ।
ਜੀ ਭਾਜੀ, ਕੀ ਕਹਿਣਾ ਚਾਹੋਗੇ, ਕੀ ਕਹੋਗੇ ਇਸ ਬਾਰੇ?
ਸਰ, ਬਹੁਤ ਵਧੀਆ ਹੋਇਆ ਜੋ ਵੀ ਕੀਤਾ ਉਹਨਾਂ ਨੇ।
ਕਿੰਨੇ?
ਆਪਣਾ ਕੁਲਵਿੰਦਰ ਕੌਰ ਆ, अच्छा किया उन्हें, बहुत अच्छा किया। पंजाब पता क्या बात है, लेडीज जो गए ना किसानों में, वहाँ पे बोल रहे थे 100-100 रुपये में खरीदे हुए हैं, अच्छा नहीं है ऐसा। ਅਗਲੇ ਨੂੰ ਗੁੱਸਾ ਚੜ੍ਹ ਗਿਆ, उसकी माँ भी बैठी होगी, ठीक है ना?
ਪਰ ਉਹ ਨਾਲ ਕਹਿ ਰਹੀ ਪੰਜਾਬ 'ਚ ਆਤੰਕਵਾਦ ਹੈ, ਕੀ ਲੱਗਦਾ?
हाँ, आपको लगता है? आपको लगता है कहाँ आतंकवाद है? बड़ी शांति है, माहौल बहुत अच्छा है जहाँ तो बहुत अच्छा है।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਕੰਗਣਾ ਰਣੌਤ ਵੱਲੋਂ ਬੋਲਿਆ ਜਾ ਰਿਹਾ ਕਿ ਪੰਜਾਬ 'ਚ ਅੱਤਵਾਦ ਹੈ ਜਾਂ ਇਦਾਂ ਦੀ ਸ਼ਬਦਾਵਲੀ ਵਰਤੀ ਗਈ ਔਰ ਉਸ ਤੋਂ ਬਾਅਦ ਕੁਲਵਿੰਦਰ ਕੌਰ ਤੇ ਪਰਚਾ ਵੀ ਹੋਇਆ?
ਕੋਈ ਅੱਤਵਾਦ ਨਹੀਂ, ਕੋਈ ਅੱਤਵਾਦ ਨਹੀਂ ਹੈਗਾ, ਬਿਲਕੁਲ ਠੀਕ ਹੈ, ਹੁਣ ਤਾਂ ਨਾਰਮਲ ਆ। ਪਰ ਜੋ ਹੋਇਆ ਵਾ ਗਲਤ ਹੋਇਆ, ਜੋ ਵੀ ਹੈ, ਮਤਲਬ ਜੋ ਵੀ ਕੱਲ ਐਪੀਸੋਡ ਹੈ।
ਸਮਝਦੇ ਹੋ ਕੌਣ ਗਲਤ ਹੈ, ਕੌਣ ਸਹੀ ਹੈ?
ਪਰ ਉਹਨੂੰ ਤਾਂ ਗੁੱਸਾ ਹੈਗਾ ਸੀ ਆਪਣਾ ਵੀ ਮੇਰੇ ਕਿੰਨਾ ਮਦਰ ਬੈਠੇ ਦੇ ਸੀ ਉੱਥੇ ਕਿੰਨਾ ਦਾ ਧਰਨੇ 'ਚ ਕਿਸਾਨਾਂ ਦੇ ਮਤਲਬ, ਤੇ ਇਸ ਕਰਕੇ ਉਹਨੂੰ ਗੁੱਸਾ ਸੀ। ਹੁਣ ਤੁਸੀਂ ਦੇਖਣਾ ਉਹ ਸਸਪੈਂਡ ਹੋ ਗਈ ਹੈ, ਨੌਕਰੀ ਤੋਂ ਜਾਏਗੀ, ਕੀ ਕੀ ਫਾਇਦਾ ਹੈ ਦੱਸੋ ਮੈਨੂੰ ਕਰਨ ਦਾ ਇਹੋ ਜਿਹਾ?
ਤਾਂ ਬਿਲਕੁਲ, ਪਰ ਕੰਗਣਾ ਦੀ ਸ਼ਬਦਾਵਲੀ ਵੀ ਜਿਹੜੀ ਆ ਉਹ ਕਿਤੇ ਸਵਾਲ
ਨਹੀਂ, ਉਹਨੇ ਫਿਰ ਠੀਕ ਹੈ, ਜਿਹੜੀ ਉਹ ਹੈਗੇ ਲੀਡਰ ਉਹ ਪਹਿਲਾਂ ਕਰ ਚੁੱਕੀ ਹੈ ਜਿਹੜੀ ਗੱਲ ਆ।
ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਅਸ਼ਾਂਤੀ
ਕੋਈ ਅੱਤਵਾਦ ਨਹੀਂ ਹੈਗਾ, ਕੋਈ ਨਹੀਂ। ਉਹਨਾਂ ਨੂੰ ਮਤਲਬ ਉਹਨਾਂ ਨੂੰ ਇਹ ਹੈਗਾ ਵੀ ਕਿ ਇਹਨਾਂ ਦਾ, ਕਿਉਂਕਿ ਉਹ ਦੋ ਦੋ ਐਮਪੀ ਚੁਣੇ ਗਏ ਨੇ, ਇਸ ਕਰਕੇ ਚੱਕਰ 'ਚ ਉਹਨੇ ਸਟੇਟਮੈਂਟ ਦਿੱਤੀ ਮੈਂ ਕਿਹਾ ਕੋਈ।
ਬਿਲਕੁਲ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ, ਤੁਸੀਂ ਕਿੱਦਾਂ ਵੇਖਦੇ ਹੋ?
ਹਾਂਜੀ।
ਕੰਗਣਾ ਔਰ ਕੁਲਵਿੰਦਰ ਕੌਰ ਦੇ ਮਾਮਲੇ ਦੇ?
ਆ ਤੇ ਉਹਨੇ ਕੋਈ ਕਿਹਾ ਸੀ ਤੇ ਉਹਨੂੰ ਚਪੇੜ ਵੱਜ ਗਈ, ਉਹ ਮਾਮੂਲੀ ਜਿਹੀ ਗੱਲ ਹੈਗੀ ਆ। ਮੰਨਣ ਦੀ ਗੱਲ ਆ। ਲੰਮੀ ਚੌੜੀ ਗੇਮ ਤੇ ਨਹੀਂ ਹੈਗੀ।
ਪਰ ਉਹਨਾਂ ਕੁਲਵਿੰਦਰ ਤੇ ਪਰਚਾ ਦਰਜ ਕਰਤਾ।
ਅਰੇ ਕੋਈ ਗੱਲ ਨਹੀਂ।
ਪਰਚੇ ਹੁੰਦੇ ਰਹਿੰਦੇ।
ਮਾਮੂਲੀ ਗੱਲਾਂ ਹੈਗੀਆਂ, ਮਤਲਬ ਚਪੇੜ ਮਾਰੀ, ਉਹਨੂੰ ਪਤਾ ਸੀ ਨਾ ਕੀ ਹੋਣਾ।
ਤੇ ਪਰ ਗਲਤ ਕੌਣ ਹੈ, ਸਹੀ ਕੌਣ ਹੈ, ਗਲਤ ਕੌਣ ਹੈ, ਤੁਸੀਂ ਕਿਵੇਂ ਵੇਖਦੇ ਹੋ?
ਕੰਗਣਾ ਨੇ ਕੁਝ ਕਿਹਾ ਵਾ, ਕਿਉਂ ਕਿਹਾ, ਇਹ ਵੀ ਦੇਖੋ ਨਾ। ਤੁਸੀਂ ਦੱਸੋ, ਨਿਊਟਰਲ ਹੋ ਕੇ ਸੋਚੋ, ਉਹਨੇ ਕਿਉਂ ਕਿਹਾ?
ਕਿਉਂ ਕਿਹਾ, ਬਿਲਕੁਲ ਠੀਕ।
ਕਿ 100 ਰੁਪਏ ਉੱਤੇ ਆਏ ਸਾਰੇ ਜਣੇ, ਤੁਸੀਂ ਦੱਸੋ, ਸਹੀ ਕਿਹਾ ਉਹਨੇ?
ਬਿਲਕੁਲ ਗਲਤ ਕਿਹਾ ਜੀ, ਉਹਦੀ ਤੇ ਆਲੋਚਨਾ ਹੋ ਰਹੀ ਨਾ। ਕੋਈ ਚੀਜ਼ ਦਾ ਕੋਈ ਪ੍ਰੂਫ ਹੋਵੇ ਤੇ ਫਿਰ ਤੇ ਗੱਲ ਕਰੋ, ਬਿਨਾਂ ਪ੍ਰੂਫ ਤੋਂ ਕਿਉਂ ਗੱਲ ਕੀਤੀ ਜਾਵੇ?
ਬਸ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਮੌਜੂਦ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਕੰਗਣਾ ਰਣੌਤ ਤੇ ਕੁਲਵਿੰਦਰ ਕੌਰ ਦਾ ਮਾਮਲਾ ਤੁਸੀਂ ਕੀ ਸਮਝਦੇ ਹੋ, ਕੌਣ ਗਲਤ ਹੈ, ਕੌਣ ਸਹੀ ਹੈ? ਤੇ ਹੁਣ ਤੇ ਕੁਲਵਿੰਦਰ ਕੌਰ ਤੇ ਪਰਚਾ ਵੀ ਦਿੱਤਾ ਗਿਆ।
ਵੇਖੋ ਜੀ, ਉਹੀ ਗਲਤ ਹੈ ਜੀ।
ਕੌਣ?
ਕੰਗਣਾ ਰਣੌਤ। ਹਾਂਜੀ, ਉਹਨੇ ਬਿਲਕੁਲ ਬਹੁਤ ਵਧੀਆ ਕੀਤਾ ਜੋ ਕੀਤਾ ਜੀ।
ਬਿਲਕੁਲ
ਵਧੀਆ ਕੀਤਾ ਜੀ, ਆਪਣੀ ਆਪਣੀ ਜਿਹੜੀ ਆਰਮੀ ਵਾਲੀ ਫੌਜ ਹੈ, ਉਹਨੇ ਬਹੁਤ ਵਧੀਆ, ਮੈਡਮ ਨੇ ਬਹੁਤ ਵਧੀਆ ਕੀਤਾ।
ਪਰ ਹੁਣ ਮੈਡਮ ਤੇ ਪਰਚਾ ਦਰਜ ਕਰਤਾ ਗਿਆ ਕੁਲਵਿੰਦਰ ਕੌਰ ਤੇ।
ਨਹੀਂ ਜੀ, ਪਰਚਾ ਨਹੀਂ ਹੋਣਾ ਚਾਹੀਦਾ ਜੀ, ਗਲਤ ਗੱਲ ਹੈ।
ਪਰਚਾ ਨਹੀਂ ਹੋਣਾ ਚਾਹੀਦਾ।
ਵੇਖੋ ਜੀ, ਪਹਿਲਾਂ ਉਹਨੇ ਬਿਆਨ ਗਲਤ ਦਿੱਤਾ ਨਾ, ਇਸ ਕਰਕੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਪਰਚੇ ਤੋਂ ਬਾਅਦ ਪਰ ਆਮ ਜਨਤਾ ਦੇ ਵਿੱਚ ਅਸੀਂ ਪਹੁੰਚੇ ਹਾਂ, ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਆਖਿਰਕਾਰ ਮਸਲਾ ਕੀ ਹੈ, ਕਿਉਂਕਿ ਇਹ ਮਾਮਲਾ ਕਾਫੀ ਇਸ ਵੇਲੇ ਭਖਿਆ ਹੋਇਆ ਹੈ ਔਰ ਲਗਾਤਾਰ ਇਹਦੇ ਤੇ ਪ੍ਰਤੀਕਿਰਿਆ ਵੀ ਆ ਰਹੀ ਹੈ, ਲੋਕ ਰਿਐਕਟ ਕਰ ਰਹੇ ਨੇ। ਤੇ ਅੱਜ ਅਸੀਂ ਲੋਕਾਂ ਕੋਲ ਪਹੁੰਚੇ ਸੀ ਤਾਂ ਕਿ ਲੋਕਾਂ ਨਾਲ ਅਸੀਂ ਗੱਲਬਾਤ ਕਰ ਸਕੀਏ ਕਿ ਆਖਿਰਕਾਰ ਮਾਜਰਾ ਕੀ ਹੈ। ਤਾਂ ਕੁਝ ਲੋਕ ਹੋਰ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਕੰਗਣਾ ਰਣੌਤ ਤੇ ਕੁਲਵਿੰਦਰ ਕੌਰ ਚ ਕੀ ਸਮਝਦੇ ਹੋ, ਕੌਣ ਗਲਤ ਹੈ, ਕੌਣ ਸਹੀ?
ਇਹ ਦੱਸਣਗੇ ਭਾਜੀ।
ਨਹੀਂ ਭਾਜੀ, ਇਹਦੇ ਬਾਰੇ ਅਸੀਂ ਕੋਈ ਕਮੈਂਟ ਨਹੀਂ ਕਰ ਸਕਦੇ ਕਿ ਨਹੀਂ
ਜੀ।
ਕਿ ਸਾਨੂੰ ਨਹੀਂ ਇਸ ਚੀਜ਼ ਦੇ ਬਾਰੇ ਵੀ ਪਤਾ ਵੀ ਕੌਣ ਗਲਤ ਹੈ ਤੇ ਕੌਣ ਸਹੀ ਹੈ।
ਹਾਂਜੀ ਭਾਜੀ, ਤੁਸੀਂ ਕੀ ਸੋਚਦੇ ਹੋ?
ਕੀ ਕਹਿ ਸਕਦੇ ਹਾਂ ਭਾਜੀ, ਹੁਣ ਵੇਖੋ, ਕੀ ਕਹਿ, ਕੌਣ ਸਹੀ ਹੈ, ਕੌਣ ਗਲਤ ਹੈ, ਗੱਲ ਇਹਦੇ ਬਾਰੇ ਕੀ ਕਹਿ ਸਕਦੇ?
ਉਹਦੀ ਇਹ ਗੱਲਾਂ ਬਾਤਾਂ ਹੋਈਆਂ ਨਾ, ਇਹ ਨਵੀਂ ਥੋੜੀ ਹੋਈ ਆ, ਅੱਗੇ ਵੀ ਕਈ ਦਫਾ।
ਉਹ ਕਹਿੰਦੀ ਪੰਜਾਬ 'ਚ ਆਤੰਕਵਾਦ ਆ।
ਲੈ, ਪੰਜਾਬ ਚ ਅੱਤਵਾਦ, ਉਹਦੇ ਵਾਸਤੇ ਬਚ ਕੇ ਚੱਲ ਗਈ ਤਾਂ। ਉਹ ਛੱਡੋ, ਇਹਦੇ ਬਾਰੇ ਕੀ ਲੈਣਾ, ਨਵੀਂ ਨਵੀਂ ਐਮਪੀ ਬਣੀ ਆ ਨਾ ਮੋਦੀ ਦੇ ਨਾਲ।
ਤਾਂ ਬਿਲਕੁਲ ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਕਿ ਉਹਨਾਂ ਨੇ ਕਿਹਾ ਕਿ ਨਵੀਂ ਨਵੀਂ ਐਮਪੀ ਬਣੀ ਹੈ, ਤਾਂ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕਹਿੰਦੇ ਨੇ ਜਦੋਂ ਕੋਈ ਬੰਦਾ ਲੀਡਰ ਬਣ ਜਾਂਦਾ ਹੈ ਨਾ, ਤਾਂ ਉਸ ਤੋਂ ਬਾਅਦ ਉਹ ਕਹਿੰਦਾ ਕਿ ਇਸ ਤਰ੍ਹਾਂ ਦੇ ਕੋਈ ਬਿਆਨ ਦਿਓ ਤੇ ਜ਼ਰੂਰ ਉਹਦੇ ਨਾਲ ਹਾਈਪ ਮਿਲਦੀ ਹੈ। ਤਾਂ ਇਸ ਤਰ੍ਹਾਂ ਦੀ ਲੋਕ ਵੀ ਗੱਲ ਕਰ ਰਹੇ ਨੇ, ਤਾਂ ਅੱਛੀ ਗੱਲ ਹੈ ਕਿ ਲੋਕ ਕਹਿ ਰਹੇ ਨੇ ਕਿ ਸਿਰਫ ਇੱਕ ਹਾਈਪ ਲੈਣ ਵਾਸਤੇ ਇਸ ਤਰ੍ਹਾਂ ਦੀ ਗੱਲ ਕੀਤੀ ਜਾ ਰਹੀ ਹੈ। ਤਾਂ ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਕੰਗਣਾ ਰਣੌਤ ਤੇ ਕੁਲਵਿੰਦਰ ਦੇ ਮਾਮਲੇ 'ਚ ਕੀ ਕਹੋਗੇ?
ਮੈਂ ਕੁਛ ਨਹੀਂ ਕਹਿਣਾ ਚਾਹੁੰਦਾ।
ਤਾਂ ਬਿਲਕੁਲ ਕੁਝ ਲੋਕ ਐਕਸਰਸਾਈਜ਼ ਕਰ ਰਹੇ ਨੇ ਕਿਉਂਕਿ ਅੱਜ ਕੱਲ ਮਸਲਾ ਬੜਾ ਗੰਭੀਰ ਹੈ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਰਿਲੈਕਸ ਮੂਡ ਤੇ ਹੋ, ਅਸੀਂ ਪੁੱਛਾਂਗੇ ਕੁਲਵਿੰਦਰ ਕੌਰ ਤੇ ਕੰਗਣਾ ਦੇ ਵਿੱਚ ਕੌਣ ਗਲਤ ਹੈ, ਕੌਣ ਸਹੀ ਹੈ?
Sir, no comments.
ਜੀ ਬਿਲਕੁਲ, ਮੈਡਮ ਨਾਲ ਕਰਾਂਗੇ। ਮੈਡਮ, ਕੀ ਕਹਿਣਾ ਚਾਹੋਗੇ, ਕੁਲਵਿੰਦਰ ਕੰਗਣਾ ਦੇ ਵਿੱਚ ਕੌਣ ਸਹੀ? ਉਹ ਕਹਿੰਦੇ ਪੰਜਾਬ 'ਚ ਆਤੰਕਵਾਦੀ ਰਹਿੰਦੇ ਨੇ ਜੀ।
ਆਹੋ, ਪਰ ਬੋਲਦੀ ਤਾਂ ਗਲਤੀ ਹੈ ਨਾ, ਵਰਡਿੰਗ ਤਾਂ ਸੁਧਾਰਨੀ ਚਾਹੀਦੀ ਹੈ। ਹਾਂ, ਮੇਰੇ ਹਿਸਾਬ ਨਾਲ ਤੇ ਕੰਗਣਾ ਗਲਤ ਹੈ।
ਹਾਂਜੀ ਹਾਂਜੀ
ਹਾਂ, ਉਹਨਾਂ ਦੀ ਪਹਿਲਾਂ ਕੋਈ ਬਹਿਸਬਾਜ਼ੀ ਹੋਈ ਹੈ, ਕੋਈ ਗਲਤ, ਉਹਨਾਂ ਨੇ ਜਿਵੇਂ ਫੋਨ ਨਹੀਂ ਰੱਖਿਆ, ਪਰਸ ਨਹੀਂ ਰੱਖਿਆ, ਤੇ ਉਹ ਤੇ ਫਿਰ ਆਪਣੀ ਡਿਊਟੀ ਦੇ ਮੁਤਾਬਕ ਸਹੀ ਸੀ ਨਾ ਉਸ ਟਾਈਮ ਤੇ। ਤੇ ਜਦੋਂ ਬਹਿਸ ਜ਼ਿਆਦਾ ਵੱਧ ਜਾਏ, ਉਦੋਂ ਫਿਰ ਕੁਝ ਵੀ ਵਾਪਰ ਸਕਦਾ।
ਤਾਂ ਬਿਲਕੁਲ ਤੁਸੀਂ ਵੇਖੋ, ਲੋਕਾਂ ਨਾਲ ਗੱਲਬਾਤ ਕੀਤੀ ਹੈ, ਤਾਂ ਲਾਸਟ ਰਿਐਕਸ਼ਨ ਲਾਂਗੇ। ਮੈਡਮ, ਕੀ ਕਹਿਣਾ ਚਾਹੋਗੇ ਅੱਜ ਕੱਲ? ਨਹੀਂ, ਫਿਰ ਵੀ ਤੁਸੀਂ ਇੱਕ ਇੱਕ ਸਿੰਪਲ ਲਫ਼ਜ਼।
ਨਹੀਂ, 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 ਨਹੀਂ।
ਤਾਂ ਬਿਲਕੁਲ ਲੋਕ, ਲੇਕਿਨ ਜਿਨ੍ਹਾਂ ਨਾਲ ਵੀ ਗੱਲ ਕੀਤੀ, ਇੱਕ ਹੈਲਦੀ ਡਿਸਕਸ਼ਨ ਕੀਤੀ ਹੈ ਕਿ ਕੁਝ ਲੋਕਾਂ ਨੇ ਬੜੇ ਅੱਛੇ ਤਰਕ ਦਿੱਤੇ ਨੇ ਕਿ ਪੰਜਾਬ 'ਚ ਆਤੰਕਵਾਦ ਨਾਮ ਦੀ ਕੋਈ ਚੀਜ਼ ਨਹੀਂ ਹੈ, ਤਾਂ ਇਸ ਤਰੀਕੇ ਨਾਲ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਿਉਂ ਕੀਤੀ ਜਾ ਰਹੀ ਹੈ? ਤਾਂ ਫਿਲਹਾਲ ਪਰਚਾ ਦਰਜ ਕੀਤਾ ਗਿਆ ਹੈ, ਲੇਕਿਨ ਆਮ ਜਨਤਾ ਦੇ ਦਿਲ ਦੀ ਗੱਲ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਪੂਰੇ ਪ੍ਰਕਰਨ 'ਚ ਕੌਣ ਸਹੀ ਹੈ ਤੇ ਕੌਣ ਗਲਤ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.